ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਰੇਡੀਓ ਸੀਸ ਦੇ ਸਾਰੇ ਦਰਸ਼ਕਾਂ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਦੈਣਾ ਸਾਹਿਬ। ਜਿੱਥੇ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ, ਆਪਾਂ ਨੂੰ ਪਤਾ ਵੀ ਇੱਥੇ ਬਹੁਤ ਸਾਰੇ ਬਿੱਲ ਵੀ ਲਿਆਂਦੇ ਜਾਂਦੇ ਨੇ, ਉਹ ਵੀ ਕੈਂਸਲ ਹੋ ਜਾਂਦੇ ਨੇ। ਜੇ ਹਾਂ ਦਾ ਨਾਅਰਾ ਮਾਰਨਾ ਹੋਵੇ ਕਿਸੇ ਨੇ, ਚਾਹੇ 84 ਜੈਨੋਸਾਈਡ ਦੀ, ਉੱਥੇ ਵੀ ਉਲਟ ਭੁਗਤ ਜਾਂਦੇ ਨੇ ਆਪਣੇ ਹੀ ਲੋਕ, ਤੇ ਬਹੁਤ ਬੜਾ ਕੁਝ ਹੁੰਦਾ ਹੈ। ਔਰ ਇਹਨਾਂ ਕੰਟਰੀਆਂ ਦੇ ਵਿੱਚ ਜਿੱਥੇ ਅਸੀਂ ਚੰਗੇ ਭਵਿੱਖ ਦੇ ਲਈ ਆਏ ਆ, ਸਾਰਿਆਂ ਨੂੰ ਪਤਾ ਦੁਨੀਆ ਦੇ ਵਿੱਚ ਮਹਿੰਗਾਈ ਫੈਲੀ ਹੋਈ ਹੈ, ਉਹਨੂੰ ਲੈ ਕੇ ਵੀ ਹਾਹਾਕਾਰ ਹੀ ਮਚੀ ਹੋਈ ਆ। ਇਸੇ ਸੰਦਰਭ ਦੇ ਵਿੱਚ ਸੋ ਆਪਾਂ ਹੁਣ ਥੋੜ੍ਹੀ ਬਹੁਤੀ ਜਿਹੜੀ ਪਹਿਲੀ ਖਬਰ ਹੈ, ਉਹ ਲੋਕਾਂ ਨੂੰ ਸ਼ਾਇਦ ਰਾਹਤ ਮਿਲ ਸਕਦੀ ਹੈ, ਜਿਹੜੀ ਇੰਟਰਸਟ ਰੇਟ ਦੀ ਗੱਲਬਾਤ ਕਰਨ ਜਾ ਰਹੇ ਹਾਂ ਆਪਾਂ। ਸੋ ਵੱਡੀ ਕਟੌਤੀ ਲਈ ਇੱਕ ਮੱਤ ਨੇ 6 ਬੈਂਕਾਂ ਦੇ ਆਰਥਿਕ ਮਾਹਿਰ। ਕੀ ਖਬਰ ਹੈ ਪਦੈਣਾ ਸਾਹਿਬ?
ਇਹਦੇ ਵਿੱਚ ਦੇਖੋ, ਬੈਂਕ ਆਫ ਕੈਨੇਡਾ ਵੱਲੋਂ ਕੱਲ੍ਹ ਨੂੰ, ਇਹ ਬੁੱਧਵਾਰ ਵਾਲੇ ਦਿਨ ਫੈਸਲਾ ਲਿਆ ਜਾਣਾ ਆ ਕਿ ਇੰਟਰਸਟ ਰੇਟ ਉਹਨਾਂ ਨੇ ਜੋ ਮੌਜੂਦਾ ਦਰ ਹੈ 3.75, ਇਹਦੇ ਉੱਪਰ ਰੱਖਣੀ ਹੈ ਜਾਂ ਇਸ ਦੇ ਵਿੱਚ ਕੋਈ ਕਟੌਤੀ ਕਰਨੀ ਹੈ, ਕਿਉਂਕਿ ਅਸੀਂ ਪਹਿਲਾਂ ਦੇਖ ਚੁੱਕੇ ਹਾਂ ਕਿ ਬੈਂਕ ਆਫ ਕੈਨੇਡਾ ਤੋਂ ਪਿਛਲੀਆਂ ਲਗਾਤਾਰ ਜੋ ਮੀਟਿੰਗਸ ਉਹਨਾਂ ਦੀਆਂ ਹੋਈਆਂ ਨੇ, ਸੋ ਉਹਦੇ ਵਿੱਚ ਕਟੌਤੀ ਕਰਦਾ ਚੱਲਿਆ ਆ ਰਿਹਾ। ਸੋ ਪਿਛਲੀ ਵਾਰ ਉਹਨਾਂ ਵੱਲੋਂ ਇਹ ਦੋ ਕੁਆਟਰ ਦੀ ਕਟੌਤੀ ਕੀਤੀ ਗਈ ਸੀ ਤੇ ਹੁਣ ਜੇਕਰ ਕੱਲ੍ਹ ਦੀ ਮੀਟਿੰਗ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਜੋ ਛੇ ਵੱਡੇ ਬੈਂਕ ਨੇ, ਸੋ ਉਹਨਾਂ ਦੇ ਆਰਥਿਕ ਮਾਹਰ ਇਸ ਤਰੀਕੇ ਦੀਆਂ ਪ੍ਰੈਡਿਕਸ਼ਨਸ ਕਰ ਰਹੇ ਨੇ, ਇਸ ਤਰੀਕੇ ਦੀਆਂ ਕਿਆਸ ਰਾਈਆਂ ਉਹਨਾਂ ਵੱਲੋਂ ਲਗਾਈਆਂ ਜਾ ਰਹੀਆਂ ਨੇ ਕਿ ਇਸ ਮੀਟਿੰਗ ਦੇ ਵਿੱਚ ਵੀ ਬੈਂਕ ਆਫ ਕੈਨੇਡਾ ਇਹ ਦੋ ਕੁਆਟਰ ਤੱਕ ਦੀ ਕਟੌਤੀ ਕਰ ਸਕਦਾ ਆ। ਸੋ ਇਸ ਦੇ ਪਿੱਛੇ ਜੋ ਵੱਡੇ ਕਾਰਨ ਨੇ, ਉਹਦੇ ਵਿੱਚ ਪਹਿਲਾਂ ਤਾਂ ਜੋ ਇਹ ਰਿਪੋਰਟ ਸਟੈਟਿਸਟਿਕ ਕੈਨੇਡਾ ਵੱਲੋਂ ਇੰਪਲਾਇਮੈਂਟ ਨੂੰ ਲੈ ਕੇ ਦੱਸੀ ਗਈ ਹੈ, ਸੋ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਦਰ ਇਸ ਸਮੇਂ ਕਿੱਥੇ ਖੜ੍ਹੀ ਹੈ। ਸੋ ਉਹਦੇ ਵਿੱਚ ਕੀ ਹੋਇਆ ਆ ਕਿ ਬੇਰੁਜ਼ਗਾਰੀ ਦਰ ਕੈਨੇਡਾ ਦੇ ਵਿੱਚ ਵੱਧ ਕੇ ਨਵੰਬਰ ਮਹੀਨੇ ਦੇ ਵਿੱਚ 6.8% ਦੇ ਉੱਪਰ ਪਹੁੰਚ ਗਈ ਹੈ ਤੇ 2017 ਤੋਂ ਬਾਅਦ ਦੀ ਗੱਲ ਕਰੀਏ ਤਾਂ ਇਹ ਜੋ ਦਰ ਹੈ ਬੇਰੁਜ਼ਗਾਰੀ ਦੀ, ਇਹ ਸਭ ਤੋਂ ਉੱਪਰਲੇ ਸਿਖਰ ਤੇ ਆਪਣੇ ਪਹੁੰਚੀ ਹੋਈ ਹੈ। ਸੋ ਇਹ ਜੌਬਸ ਦੀ ਕੈਨੇਡਾ ਦੇ ਵਿੱਚ ਇਸ ਸਮੇਂ ਬਹੁਤ ਥੋੜ੍ਹ ਹੈ। ਅਨਇੰਪਲਾਇਮੈਂਟ ਰੇਟ ਕਾਫੀ ਵੱਧ ਜਾਣ ਕਾਰਨ ਬੈਂਕ ਆਫ ਕੈਨੇਡਾ ਦੇ ਉੱਪਰ ਵੀ ਇਹ ਕਾਫੀ ਦਬਾਅ ਬਣਿਆ ਹੋਇਆ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਕਿ ਇਸ ਸਮੇਂ ਜੋ ਕੈਨੇਡਾ ਦੀ GDP ਹੈ, GDP ਦੇ ਵਿੱਚ ਜੋ ਵਾਧਾ ਹੋ ਰਿਹਾ, ਸੋ ਇਹਦੇ ਵਿੱਚ ਵੀ ਇਹ ਹਾਲਾਤ ਇਸ ਸਮੇਂ ਕੋਈ ਬਹੁਤੇ ਸੁਖਾਵੇਂ ਨਹੀਂ ਆ। ਸੋ ਇਸ ਸਮੇਂ ਜੋ ਤੀਜੀ ਤਿਮਾਹੀ ਦੇ ਨਤੀਜੇ ਆਏ ਨੇ, ਸੋ ਉਹਦੇ ਵਿੱਚ ਜੋ ਰੀਅਲ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈ, ਉਹ ਸਾਲਾਨਾ ਦੀ ਦਰ ਤੇ ਸਿਰਫ 1% ਦਾ ਵਾਧਾ ਹੋਇਆ ਆ ਤੇ ਅਨੁਮਾਨ ਇਹ ਲਾਇਆ ਜਾ ਰਿਹਾ ਸੀਗਾ ਕਿ 2.2% ਦਾ ਵਾਧਾ ਹੋ ਸਕਦਾ, ਪਰ ਅਨੁਮਾਨਾਂ ਦੇ ਉਲਟ ਸਿਰਫ 1% ਦਾ ਵਾਧਾ ਹੋਇਆ। ਸੋ ਇੱਕ ਪਾਸੇ GDP ਬਹੁਤ ਇਸ ਸਮੇਂ ਹੌਲੀ ਗਤੀ ਦੇ ਨਾਲ ਅੱਗੇ ਵਧ ਰਹੀ ਹੈ। ਅਨਇੰਪਲਾਇਮੈਂਟ ਰੇਟ ਪਿਛਲੇ 7 ਸਾਲਾਂ ਦੇ ਵਿੱਚ ਸਭ ਤੋਂ ਸਿਖਰਲੇ ਪੱਧਰ ਤੇ ਪਹੁੰਚ ਗਈ ਹੈ। ਸੋ ਇਹਨਾਂ ਸਾਰੇ ਹਾਲਾਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹਨਾਂ ਵੱਡੀਆਂ ਬੈਂਕਾਂ ਦਾ ਇਹ ਅਨੁਮਾਨ ਹੈ ਕਿ ਕੱਲ੍ਹ ਵੱਲ ਨੂੰ ਜੋ ਫੈਸਲਾ ਲਿਆ ਜਾਣਾ ਆ ਬੈਂਕ ਆਫ ਕੈਨੇਡਾ ਵੱਲੋਂ, ਸੋ ਉਹਦੇ ਵਿੱਚ ਇਹ ਉਮੀਦ ਹੈ ਕਿ 2 ਕੁਆਟਰ ਦੀ ਜਿਹੜੀ ਆ ਕਮੀ ਆ, ਉਹ ਬੈਂਕ ਆਫ ਕੈਨੇਡਾ ਇਹ ਵਿਆਜ ਦਰਾਂ ਦੇ ਵਿੱਚ ਲਿਆ ਸਕਦਾ ਆ। ਤੇ ਇਹ ਵੀ ਇਹਨਾਂ ਵੱਡੀਆਂ ਬੈਂਕ ਵੱਲੋਂ ਅਨੁਮਾਨ ਲਾਇਆ ਜਾ ਰਿਹਾ ਕਿ ਜੋ ਅਗਲੇ ਮਹੀਨੇ ਜਨਵਰੀ ਦੇ ਵਿੱਚ ਬੈਂਕ ਆਫ ਕੈਨੇਡਾ the meeting ਹੋ ਰਹੀ ਹੈ, ਤੇ ਉਹਦੇ ਵਿੱਚ ਵੀ ਇੱਕ ਕੁਆਟਰ ਦਾ ਘੱਟੋ ਘੱਟ ਜਿਹੜਾ ਆ ਇਹ ਕਮੀ ਹੈ ਇੱਕ ਕੁਆਟਰ ਦੀ, ਸੋ ਉਹ ਬੈਂਕ ਆਫ ਕੈਨੇਡਾ ਵੱਲੋਂ ਲਿਆਂਦੀ ਜਾ ਸਕਦੀ ਆ। ਸੋ ਓਵਰਆਲ ਇਹਨਾਂ 2 ਮਹੀਨਿਆਂ ਦੇ ਵਿੱਚ ਇਹ ਤਿੰਨ ਕੁ ਕੁਆਟਰ ਦੀ ਕਮੀ ਬੈਂਕ ਆਫ ਕੈਨੇਡਾ ਲਿਆ ਸਕਦਾ। ਸੋ ਇਹ ਮੰਨਣਾ ਆ ਇਹ ਕੈਨੇਡਾ ਦੇ ਜੋ ਇਹ ਵੱਡੇ ਬੈਂਕ ਨੇ, ਸੋ ਉਹਨਾਂ ਦੇ ਜੋ ਆਰਥਿਕ ਮਾਹਿਰ ਨੇ, ਸੋ ਉਹ ਇਸ ਚੀਜ਼ ਨੂੰ ਇਹ ਮੰਨ ਰਹੇ ਨੇ। ਸੋ ਬਾਕੀ ਇਹਦੇ ਵਿੱਚ ਫੈਸਲਾ ਬੈਂਕ ਆਫ ਕੈਨੇਡਾ ਨੇ ਲੈਣਾ ਆ। ਇਹ ਜ਼ਰੂਰੀ ਨਹੀਂ ਹੈ ਕਿ ਜੋ ਬੈਂਕਾਂ ਦੇ ਆਰਥਿਕ ਮਾਹਿਰ ਦੱਸ ਰਹੇ ਨੇ, ਸੋ ਉਹਦੇ ਹਿਸਾਬ ਦੇ ਨਾਲ ਹੀ ਬੈਂਕ ਆਫ ਕੈਨੇਡਾ ਫੈਸਲੇ ਲਵੇ। ਉਹਨਾਂ ਨੇ ਆਪਣੇ ਆਪ ਸੋਚ ਵਿਚਾਰ ਕਰਕੇ ਫੈਸਲਾ ਲੈਣਾ ਆ, ਪਰ ਜੋ ਮਾਹਿਰ ਕਹਿੰਦੇ ਨੇ, ਜੋ ਵੱਡੀਆਂ ਬੈਂਕਾਂ ਕਹਿ ਰਹੀਆਂ ਨੇ, ਉਹ ਹੁਣ ਮੈਂ ਤੁਹਾਨੂੰ ਦੱਸਿਆ, ਕਿਉਂਕਿ ਪਹਿਲਾਂ ਸਿਰਫ ਇੱਕ ਦੋ ਵੱਡੀਆਂ ਬੈਂਕਾਂ ਹੀ ਇਸ ਤਰ੍ਹਾਂ ਕਹਿ ਰਹੀਆਂ ਸੀਗੀਆਂ, ਪਰ ਹੁਣ ਤਕਰੀਬਨ ਸਾਰੀਆਂ ਵੱਡੀਆਂ ਬੈਂਕਾਂ ਦੇ ਆਰਥਿਕ ਮਾਹਰ ਇੱਕੋ ਗੱਲ ਕਹਿ ਰਹੇ ਨੇ ਕਿ ਕੱਲ੍ਹ ਨੂੰ 2 ਕੁਆਟਰ ਦੀ ਕਮੀ ਹੋ ਸਕਦੀ ਹੈ। ਬਾਕੀ ਕੱਲ੍ਹ ਨੂੰ ਜੋ ਵੀ ਫੈਸਲਾ ਆਵੇਗਾ, ਸੋ ਉਹ ਵੀ ਆਪਾਂ ਸਰੋਤਿਆਂ ਨਾਲ ਸਾਂਝ ਪਾਵਾਂਗੇ। ਸੋ ਇਸ ਦੇ ਨਾਲ ਜੇਕਰ ਕੈਨੇਡਾ ਦੇ ਫਾਈਨਾਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਉਹਨਾਂ ਦੀ ਗੱਲ ਕਰੀਏ, ਸੋ ਕਿਉਂਕਿ ਉਹਨਾਂ ਦੇ ਉੱਪਰ ਵੀ ਕਾਫੀ ਦਬਾਅ ਬਣਿਆ ਹੋਇਆ ਸੀ ਕਿ ਕੈਨੇਡਾ ਦੇ ਜੋ ਆਰਥਿਕ ਹਾਲਾਤ ਨੇ, ਇਸ ਸਮੇਂ ਸਰਕਾਰ ਦੇ ਕੀ ਹਾਲਾਤ ਨੇ, ਤੇ ਕੈਨੇਡਾ ਦੇ ਲੋਕਾਂ ਤੱਕ ਉਹ ਜਾਣਕਾਰੀ ਕਹਿੰਦੇ ਪਹੁੰਚਣੀ ਚਾਹੀਦੀ ਹੈ। ਤੇ ਹੁਣ 16 ਦਸੰਬਰ ਨੂੰ ਪਤਾ ਲੱਗਾ ਹੈ ਕਿ ਫਾਲ ਇਕਨੋਮਿਕ ਸਟੇਟਮੈਂਟ ਸਰਕਾਰ ਵੱਲੋਂ ਜਾਰੀ ਕੀਤੀ ਜਾਵੇਗੀ। ਸੋ ਇਹਦੇ ਵਿੱਚ ਦੱਸਿਆ ਜਾਵੇਗਾ ਕਿ 2023-24 ਦੇ ਵਿੱਚ ਫੈਡਰਲ ਘਾਟੇ ਨੂੰ 40.1 ਬਿਲੀਅਨ ਡਾਲਰ ਰੱਖਣ ਦੇ ਵਾਅਦੇ ਨੂੰ ਸਰਕਾਰ ਨੇ ਪੂਰਾ ਕੀਤਾ ਆ ਜਾਂ ਨਹੀਂ ਕੀਤਾ, ਜਾਂ ਇਹ ਜੋ ਇਹ ਫੈਡਰਲ ਘਾਟਾ ਆ ਇਸ ਤੋਂ ਵਧਿਆ ਆ, ਜੇ ਵਧਿਆ ਤਾਂ ਉਸਦੇ ਕੀ ਕਾਰਨ ਰਹੇ ਨੇ। ਜਦੋਂ ਕਿ ਅਨੁਮਾਨ ਇਸ ਸਮੇਂ ਲੱਗ ਰਿਹਾ ਕਿ ਜੋ ਪਾਰਲੀਮੈਂਟਰੀ ਬਜਟ ਆਫੀਸਰ ਨੇ ਗੱਲ ਕਹੀ ਹੈ ਕਿ 46 ਬਿਲੀਅਨ ਤੱਕ ਇਹ ਫੈਡਰਲ ਘਾਟਾ ਜਿਹੜਾ ਇਸ ਸਮੇਂ ਪਹੁੰਚ ਸਕਦਾ। ਸੋ ਇਹ ਚੀਜ਼ਾਂ ਨੂੰ ਵੀ ਇਹ ਸਰਕਾਰ ਇਹ ਲੋਕਾਂ ਸਾਹਮਣੇ ਰੱਖੇਗੀ। ਇਸ ਤੋਂ ਇਲਾਵਾ dental care, pharma care, national school food programme, ਜਿਹੜੇ ਬਹੁਤ ਸਾਰੇ ਸੋਸ਼ਲ ਪ੍ਰੋਗਰਾਮ ਸਰਕਾਰ ਵੱਲੋਂ ਉਲੀਕੇ ਗਏ ਨੇ, ਸੋ ਇਹਨਾਂ ਦੇ ਉੱਪਰ ਕਿੰਨਾ ਕੁ ਖਰਚਾ ਆਇਆ ਤਾਂ ਇਹਦਾ ਬਜਟ ਤੇ ਕਿੰਨਾ ਕੁ ਅਸਰ ਪਿਆ, ਸੋ ਇਹ ਚੀਜ਼ਾਂ ਵੀ ਸਰਕਾਰ ਲੋਕਾਂ ਅੱਗੇ ਰੱਖੇਗੀ। ਕਿਉਂਕਿ ਪੀਅਰ ਪੋਲੀਵਰ ਹੋਣੀਂ ਸਰਕਾਰ ਤੇ ਲਗਾਤਾਰ ਦੋਸ਼ ਲਾ ਰਹੇ ਸਨ ਕਿ ਸਰਕਾਰ ਇਕਨੋਮਿਕ ਸਟੇਟਮੈਂਟ ਲੋਕਾਂ ਸਾਹਮਣੇ ਨਹੀਂ ਰੱਖ ਰਹੀ, ਜਿਹੜੇ ਇਹ ਕੈਨੇਡਾ ਦੇ ਜਿਹੜੇ ਆਰਥਿਕ ਹਾਲਾਤ ਵਧੀਆ ਨਹੀਂ ਹੈ ਤਾਂ ਸਰਕਾਰ ਕਿਤੇ ਨਾ ਕਿਤੇ ਭੱਜ ਰਹੀ ਹੈ। ਪਰ ਹੁਣ ਸਰਕਾਰ ਨੇ ਕਹਿ ਦਿੱਤਾ ਹੈ ਵੀ ਅਗਲੇ ਹਫ਼ਤੇ ਇਸ ਬਾਬਤ ਜਾਣਕਾਰੀ ਲੋਕਾਂ ਦੇ ਸਾਹਮਣੇ ਰੱਖ ਦਿੱਤੀ ਜਾਵੇਗੀ।
ਜੀ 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 ਪ੍ਰਧਾਨ ਸਾਹਿਬ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹੰਸ ਟ੍ਰੈਫਿਕ ਟਿਕਟ ਵਾਲੇ। ਮਾਲਟਨ ਤੋਂ ਬਰੈਂਪਟਨ ਦੇ ਵਿੱਚ ਮੂਵ ਹੋ ਗਏ। ਕੋਈ ਟ੍ਰੈਫਿਕ ਟਿਕਟ ਮਿਲ ਗਈ, ਘਬਰਾਉਣ ਦੀ ਲੋੜ ਨਹੀਂ ਗੀ ਤੇ ਵਧੀਆ ਤਰੀਕੇ ਨਾਲ ਫਾਈਟ ਕਰਕੇ ਤੁਹਾਨੂੰ ਉਹਦੇ ਵਿੱਚੋਂ ਕੱਢ ਦਿੰਦੇ ਨੇ। ਹੰਸ ਟ੍ਰੈਫਿਕ ਟਿਕਟ, 341 ਮੇਨ ਸਟਰੀਟ ਬਰੈਂਪਟਨ ਦੇ ਵਿੱਚ, ਮੇਨ ਐਂਡ ਵਾਰਡਨ ਦੇ ਇੰਟਰਸੈਕਸ਼ਨ ਦੇ ਕੋਲ। 905 405 1415 ਦੇ ਉੱਤੇ ਹੰਸ ਟ੍ਰੈਫਿਕ ਟਿਕਟ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਣਵ ਸਾਹਿਬ, ਹੁਣ ਥੋੜੀ ਜੀ ਗੱਲਬਾਤ ਕਰਾਂਗੇ ਆਪਾਂ ਜਿਹੜੀ ਹੈ ਜੀ ਪਾਰਲੀਮੈਂਟ ਦੀ ਉਹ, ਤੇ ਇੱਥੇ ਜੇ ਗੱਲਬਾਤ ਕਰੀਏ, ਕੰਜ਼ਰਵੇਟਿਵ ਤੇ ਐਨਡੀਪੀ ਕੋਈ ਮਤੇ ਲੈ ਕੇ ਆਏ ਸੀਗੇ, ਕਹਿੰਦੇ ਜੀ ਉਹ ਫੇਲ ਹੋਏ। ਕੀ ਖਬਰ ਹੈ ਪ੍ਰਣਵ ਸਾਹਿਬ?
ਦੇਖੋ, ਇਹਦੇ ਵਿੱਚ ਵੀ ਜੀ ਜੇਕਰ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰੀਏ ਤਾਂ ਉਹ ਪਿਛਲੇ ਸਮੇਂ ਤੋਂ ਲਗਾਤਾਰ ਇਸ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਫੈਡਰਲ ਸਰਕਾਰ ਦੇ ਖਿਲਾਫ ਇਹ ਜੋ ਬੇਭਰੋਸਗੀ ਦਾ ਮਤਾ ਲਿਆਂਦਾ ਜਾਵੇ, ਬੇਭਰੋਸਗੀ ਦੇ ਮਤੇ ਨੂੰ ਇਹ ਜੋ ਬਾਕੀ ਵਿਰੋਧੀ ਧਿਰਾਂ ਆ ਉਹਨਾਂ ਦੀ ਹਮਾਇਤ ਦੇ ਨਾਲ ਇਹ ਪਾਸ ਕਰਵਾਇਆ ਜਾਵੇ, ਸਰਕਾਰ ਨੂੰ ਸੁੱਟਿਆ ਜਾਵੇ, ਕੈਨੇਡਾ ਦੇ ਵਿੱਚ ਚੋਣਾਂ ਕਰਵਾਈਆਂ ਜਾਣ। ਸੋ ਪਹਿਲਾਂ ਵੀ ਉਹਨਾਂ ਵੱਲੋਂ ਬੇਭਰੋਸਗੀ ਦੇ ਮਤੇ ਲਿਆਂਦੇ ਗਏ, ਸੋ ਉਹ ਨਾਨ ਕੌਨਫੀਡੈਂਸ ਮੋਸ਼ਨ ਪਾਸ ਨਹੀਂ ਹੋ ਸਕੇ ਤੇ ਕੱਲ ਉਹਨਾਂ ਵੱਲੋਂ ਦੁਬਾਰਾ ਇਹ ਜੋ ਨਾਨ ਕੌਨਫੀਡੈਂਸ ਮੋਸ਼ਨ ਲਿਆਂਦਾ ਗਿਆ ਸੀ, ਉਸ ਦੇ ਉੱਪਰ ਕੱਲ VOTING ਹੋਈ ਹੈ। ਸੋ ਇਹ ਵੀ ਮਤਾ ਜਿਹੜਾ ਸੀਗਾ ਬੇਭਰੋਸਗੀ ਦਾ, ਉਹ ਪਾਸ ਨਹੀਂ ਹੋ ਸਕਿਆ। ਸੋ ਕਾਰਨ ਇਹ ਰਿਹਾ ਕਿ ਐਨਡੀਪੀ ਦੀ ਸਪੋਰਟ ਕੰਜ਼ਰਵੇਟਿਵ ਪਾਰਟੀ ਨੂੰ ਨਹੀਂ ਮਿਲੀ ਹੈ। ਐਨਡੀਪੀ ਨੇ ਉਸ ਮਤੇ ਦੇ ਹੱਕ ਦੇ ਵਿੱਚ ਵੋਟ ਨਹੀਂ ਪਾਈ ਹੈ। ਸੋ ਇਹਦੇ ਮਤੇ ਦੇ ਵਿੱਚ ਇਹ ਸੀਗਾ ਕਿ ਕੰਜ਼ਰਵੇਟਿਵ ਜਿਹੜਾ ਮੋਸ਼ਨ ਸੀਗਾ, ਉਹਦੇ ਵਿੱਚ ਐਨਡੀਪੀ ਦੇ ਲੀਡਰਸ ਦਾ ਜਗਮੀਤ ਸਿੰਘ, ਜਿਹੜੇ ਸਰਕਾਰ ਦੀ ਕ੍ਰਿਟਿਸਿਜ਼ਮ ਪਹਿਲਾਂ ਕਰਦੇ ਰਹੇ ਨੇ, ਖਾਸ ਤੌਰ ਤੇ ਲੇਬਰ ਇਸ਼ੂਜ਼ ਦੇ ਤੌਰ ਤੇ ਜੋ ਉਹਨਾਂ ਵੱਲੋਂ ਸਰਕਾਰ ਦੀ ਵਿਰੋਧਤਾ ਕੀਤੀ ਗਈ ਸੀ, ਸੋ ਉਸ ਨੂੰ ਕੋਟ ਕਰਕੇ ਹੀ ਇਹ ਨਾਨ ਕੌਨਫੀਡੈਂਸ ਮੋਸ਼ਨ ਲਿਆਂਦਾ ਗਿਆ ਸੀਗਾ। ਪਰ ਇਸ ਮਤੇ ਦੀ ਹਮਾਇਤ ਵੀ ਐਨਡੀਪੀ ਵੱਲੋਂ ਨਹੀਂ ਦਿੱਤੀ ਗਈ। ਜਗਮੀਤ ਸਿੰਘ ਹੁਣਾਂ ਨੇ ਵੀ ਇਸ ਮਤੇ ਦੇ ਖਿਲਾਫ ਇਹ ਵੋਟ ਪਾਈ ਆ। ਸੋ ਇਹ ਸਰਕਾਰ ਨੂੰ ਸੁੱਟਣ ਦਾ ਜੋ ਇੱਕ ਹੋਰ ਮਤਾ ਇਹ ਕੰਜ਼ਰਵੇਟਿਵ ਵੱਲੋਂ ਲਿਆਂਦਾ ਗਿਆ ਸੀ, ਸੋ ਉਹ ਪਾਸ ਨਹੀਂ ਹੋ ਸਕਿਆ। ਤੇ ਦੂਜੇ ਪਾਸੇ ਜੇਕਰ ਐਨਡੀਪੀ ਦੀ ਵੀ ਗੱਲ ਕਰੀਏ, ਸੋ ਐਨਡੀਪੀ ਵੀ ਇੱਕ ਮਤਾ ਲੈ ਕੇ ਆਈ ਸੀ, ਉਹ ਮਤਾ ਵੀ ਇਹ ਪਾਸ ਨਹੀਂ ਹੋ ਸਕਿਆ। ਸੋ ਉਹਦੇ ਵਿੱਚ ਕੀ ਸੀ ਕਿ ਜੋ ਹੁਣ ਫੈਡਰਲ ਸਰਕਾਰ ਇਹ ਲੋਕਾਂ ਨੂੰ ਇੱਕ ਰਾਹਤ ਦੇ ਰਹੀ ਹੈ ਕਿ ਜੀਐਸਟੀ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਇਹ ਮਾਫ ਕੀਤੀ ਜਾ ਰਹੀ ਹੈ, ਕਿਉਂਕਿ ਇਹ ਰਾਹਤ ਜੋ ਹੈ ਇਹ ਸਿਰਫ ਟੈਂਪਰੇਰੀ ਹੈ, 2 ਮਹੀਨੇ ਵਾਸਤੇ ਰਾਹਤ ਹੈ। ਪਰ ਇੱਥੇ ਐਨਡੀਪੀ ਮਤੇ ਰਾਹੀਂ ਮੰਗ ਕਰ ਰਹੀ ਸੀ ਕਿ ਜੀਐਸਟੀ ਦੇ ਉੱਪਰ ਜੋ ਕੁਝ ਐਸੈਂਸ਼ੀਅਲ ਜੋ ਗੁੱਡਸ ਨੇ, ਸੋ ਉਹਦੇ ਉੱਪਰ ਕਹਿੰਦੇ ਰਾਹਤ ਪਰਮਾਨੈਂਟ ਹੋਣੀ ਚਾਹੀਦੀ ਹੈ। ਇਹਦੇ ਵਿੱਚ ਹੋਮ ਹੀਟਿੰਗ ਦੀ ਉਹਨਾਂ ਨੇ ਗੱਲ ਕੀਤੀ ਹੈ, ਇੰਟਰਨੈਟ ਦੀ ਗੱਲ ਕੀਤੀ ਹੈ, ਸੈੱਲ ਫੋਨ ਦੀ ਗੱਲ ਕੀਤੀ ਹੈ, ਇਹ ਬੱਚਿਆਂ ਵਾਸਤੇ ਡਾਈਪਰਸ ਦੀ ਗੱਲ ਕੀਤੀ ਹੈ। ਕਹਿੰਦੇ ਇਹਨਾਂ ਦੇ ਉੱਪਰ ਜੀਐਸਟੀ ਪਰਮਾਨੈਂਟ ਹਟਾਣੀ ਚਾਹੀਦੀ ਹੈ। ਸੋ ਇਸ ਬਾਬਤ ਉਹਨਾਂ ਵੱਲੋਂ ਜੋ ਮਤਾ ਲਿਆਂਦਾ ਗਿਆ ਸੀਗਾ, ਸੋ ਉਹਨੂੰ ਨਾ ਤਾਂ ਲਿਬਰਲ ਪਾਰਟੀ ਨੇ ਸਪੋਰਟ ਕੀਤਾ ਆ ਤੇ ਨਾ ਉਸ ਨੂੰ ਕੰਜ਼ਰਵੇਟਿਵ ਪਾਰਟੀ ਨੇ ਸਪੋਰਟ ਕੀਤਾ ਆ। ਐਨਡੀਪੀ ਤੇ ਗ੍ਰੀਨ ਪਾਰਟੀ ਨੇ ਉਸ ਦੇ ਹੱਕ ਦੇ ਵਿੱਚ ਵੋਟਾਂ ਪਾਈਆਂ ਸੀਆਂ। ਇੱਥੇ ਸਿਰਫ ਇੱਕ ਲਿਬਰਲ ਐਮਪੀ ਨੇ ਜੋ ਹੈਮਿਲਟਨ ਈਸਟ ਦੇ ਨਾਲ, ਸਟੋਨੀ ਕ੍ਰੀਕ ਦੇ ਨਾਲ ਸੰਬੰਧਿਤ ਨੇ, ਚੈਡ ਕੋਲਿੰਸ, ਸੋ ਉਹਨਾਂ ਨੇ ਹੀ ਇਸ ਚੀਜ਼ ਦਾ ਸਮਰਥਨ ਕੀਤਾ ਆ। ਸੋ ਇਹ ਦੋਵੇਂ ਮਤੇ ਜਿਹੜੇ ਨੇ ਉਹ ਪਾਸ ਨਹੀਂ ਹੋ ਸਕੇ ਨੇ। ਇਸ ਤੋਂ ਇਲਾਵਾ ਜੇ ਸਰੀ ਨਿਊਟਨ ਤੋਂ ਲਿਬਰਲ ਸਾਂਸਦ ਸੁੱਖ ਧਾਲੀਵਾਲ ਉਹਨਾਂ ਦੀ ਗੱਲ ਕਰੀਏ, ਸੋ ਉਹਨਾਂ ਵੱਲੋਂ ਇੱਕ ਮੋਸ਼ਨ ਲਿਆਂਦਾ ਗਿਆ ਸੀਗਾ ਕਿ ਸਰਬਸੰਮਤੀ ਦੇ ਨਾਲ 1984 ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਦਿੱਲੀ ਵਿੱਚ ਹੋਇਆ, ਸੋ ਉਸ ਨੂੰ ਜਿਨੋਸਾਈਡ ਐਲਾਨਿਆ ਜਾਵੇ, ਕਿਉਂਕਿ ਇਹ ਸਰਬਸੰਮਤੀ ਦਾ ਮਤਾ ਸੀਗਾ। ਸੋ ਇਹਦੇ ਵਿੱਚ ਅਗਰ ਕੋਈ ਇੱਕ ਜਣਾ ਵੀ ਇਹ ਨਾ ਦੇ ਵਿੱਚ ਆਵਾਜ਼ ਲਾ ਦਿੰਦਾ ਆ, ਨੋ ਦੇ ਹੱਕ ਦੇ ਵਿੱਚ ਵੋਟ ਕਰਦਾ ਆ, ਤੇ ਮਤਾ ਫੇਲ ਹੋ ਜਾਣਾ ਸੀਗਾ। ਸੋ ਇਹਦੇ ਵਿੱਚ ਪਤਾ ਲੱਗਾ ਆ ਕਿ ਜੋ ਇਹ ਨੈਪੀਅਨ ਤੋਂ ਲਿਬਰਲ ਸਾਂਸਦ ਨੇ ਚੰਦਰ ਆਰਿਆ, ਸੋ ਉਹਨਾਂ ਵੱਲੋਂ ਜੋ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ ਇਕੱਲਿਆਂ ਨੇ ਹੀ ਇਸ ਮਤੇ ਦਾ ਵਿਰੋਧ ਕੀਤਾ ਆ, ਇਸ ਦੇ ਨਾਂਹ ਦੇ ਵਿੱਚ ਵੋਟ ਪਾਈ ਹੈ। ਸੋ ਜਦੋਂ ਸੁੱਖ ਧਾਲੀਵਾਲ ਨੇ ਮਤਾ ਪੜ੍ਹਨਾ ਸ਼ੁਰੂ ਕੀਤਾ, ਸੋ ਉਸ ਸਮੇਂ ਹੀ ਚੰਦਰ ਆਰਿਆ ਵੱਲੋਂ ਨਾਂਹ ਕਹਿ ਦਿੱਤੀ ਗਈ। ਸੋ ਇਹ ਮਤਾ ਜੋ ਸਰਬਸੰਮਤੀ ਦੇ ਨਾਲ ਪਾਸ ਹੋਣਾ ਸੀਗਾ, ਇਹ ਮਤਾ ਪਾਸ ਨਹੀਂ ਹੋ ਸਕਿਆ। ਹੁਣ ਇਹਦੇ ਵਿੱਚ ਚੰਦਰ ਆਰਿਆ ਨੇ ਜੋ ਆਪਣੇ ਤਰਕ ਦੱਸੇ ਨੇ, ਉਹਨਾਂ ਦੇ ਤਰਕ ਵਿੱਚ ਇਹ ਆ ਕਿ ਇਸ ਤਰੀਕੇ ਨਾਲ ਹਿੰਦੂ ਸਿੱਖ ਭਾਈਚਾਰੇ ਨੂੰ ਇਹ ਡਿਵਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਯੂਨਿਟੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜੇਕਰ ਅਸੀਂ ਬਾਕੀਆਂ ਦੀ ਸਹਿਮਤੀ ਦੀ ਗੱਲ ਕਰੀਏ, ਸੋ ਉਹਨਾਂ ਦੀ ਆਪਣੀ ਪਾਰਟੀ ਵਿੱਚ, ਲਿਬਰਲ ਦੇ ਵਿੱਚ ਵੀ ਬਹੁਤ ਸਾਰੇ ਹੋਰ ਹਿੰਦੂ ਐਮਪੀਸ ਵੀ ਨੇ, ਸੋ ਉਹਨਾਂ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਗਿਆ। ਕੰਜ਼ਰਵੇਟਿਵ ਪਾਰਟੀ ਦੇ ਵਿੱਚ ਬਹੁਤ ਸਾਰੇ ਨੇ, ਉਹਨਾਂ ਵੱਲੋਂ ਕਿਸੇ ਵੱਲੋਂ ਵਿਰੋਧ ਨਹੀਂ ਕੀਤਾ ਗਿਆ। ਸੋ ਬਾਕੀਆਂ ਨੂੰ ਅਗਰ ਕੋਈ ਇਹਦੇ ਵਿੱਚ ਗਲਤ ਚੀਜ਼ ਨਜ਼ਰ ਨਹੀਂ ਆਈ, ਤਾਂ ਕਿਹੜੀ ਗੱਲ ਇਕੱਲੇ ਚੰਦਰ ਆਰਿਆ ਸਾਹਿਬ ਨੂੰ ਹੀ ਨਜ਼ਰ ਆਈ ਹੈ? ਉਹ ਹੁਣ ਇਹ ਜੋ ਮਤਾ ਸੀਗਾ, ਇਹ ਵੀ ਇਹ ਚੰਦਰ ਆਰਿਆ ਕਾਰਨ ਜਿਹੜਾ ਆ ਪਾਸ ਨਹੀਂ ਹੋ ਸਕਿਆ।
ਚਲੋ, ਪਰਮਾਤਮਾ ਦੀ ਦਰਗਾਹ ਦੇ ਵਿੱਚ ਤਾਂ ਫੈਸਲੇ ਚੰਗੇ ਹੀ ਹੁੰਦੇ ਨੇ। ਉਹ ਫੈਸਲੇ ਉਹ ਉੱਪਰ ਵਾਲੇ ਨੇ ਪਹਿਲਾਂ ਹੀ ਕਰਕੇ ਰੱਖੇ ਹੋਏ ਹੋਣਗੇ। ਸੋ ਇਹਨਾਂ ਲਈ ਵੀ ਕੋਈ ਨਾ ਕੋਈ ਸੋਚ, ਜੇ ਇਹਨਾਂ ਨੂੰ ਲੱਗਿਆ ਨਹੀਂ ਹੈਗਾ ਵੀ ਇਹ ਜੈਨੋਸਾਈਡ ਨਹੀਂ, ਕੋਈ ਗੱਲ ਨਹੀਂ, ਇੱਥੇ ਹੀ ਸਾਰੇ ਲੇਖੇ ਹੋ ਜਾਣੇ ਨੇ। ਤੇ ਵਧਦੇ ਆਪਾਂ ਅਗਲੀ ਖਬਰ ਦੇ। ਸੋ ਪ੍ਰਧਾਨ ਸਾਹਿਬ, ਕਿਉਂਕਿ ਆਪਾਂ ਨੇ ਵੀ ਔਰ ਤੁਸੀਂ ਵੀ ਬੜੀਆਂ ਖਬਰਾਂ ਪਾਈਆਂ, ਜ਼ਿਕਰ ਕੀਤਾ ਜਿਹੜੇ ਹੁਣ ਸਟੂਡੈਂਟਸ, ਸਿੱਖ ਨੌਜਵਾਨ ਇੱਥੇ ਕਰ ਦਿੱਤੇ ਜਾਂਦੇ ਨੇ, ਚਾਹੇ ਉਹਦੇ ਕਾਰਨ ਕੁਝ ਹੋਰ ਵੀ ਨਿਕਲਦੇ ਹੋਣ। ਕੁਝ ਕੁ ਦਿਨਾਂ ਤੱਕ ਜਿਹੜੇ ਰਾਜਨੀਤਿਕ ਲੋਕਾਂ ਨੇ ਵੀ ਚੁੱਪ ਵੱਟੀ ਹੋਈ ਸੀਗੀ, ਪਰ ਹੁਣ ਐਡਮਿੰਟਨ 'ਚ ਮਾਰੇ ਗਏ ਨੌਜਵਾਨ ਦਾ ਲੀਡਰਾਂ ਨੂੰ ਦੁੱਖ ਲੱਗਣ ਉਹ ਸ਼ੁਰੂ ਹੋ ਗਿਆ ਜੀ। ਹੁਣ ਕੀ ਖਬਰ ਹੈ ਪ੍ਰਧਾਨ ਸਾਹਿਬ?
ਦੇਖੋ, ਇਹਦੇ ਵਿੱਚ ਗੱਲ ਕਰੀਏ ਕਿ ਪਿਛਲੇ ਕੁਝ ਦਿਨਾਂ ਦੀ ਪਹਿਲਾਂ ਗੱਲ ਕਰ ਲੈਂਦੇ, ਫਿਰ ਉਸ ਤੋਂ ਬਾਅਦ ਅੱਗੇ ਕੁਝ ਮਹੀਨਿਆਂ ਦੀ ਵੀ ਗੱਲ ਕਰਾਂਗੇ। ਸੋ ਪਿਛਲੇ ਕੁਝ ਦਿਨਾਂ ਦੌਰਾਨ ਹੀ ਕੈਨੇਡਾ ਦੇ ਵਿੱਚ ਜੇਕਰ ਇਹ ਸਿੱਖ ਭਾਈਚਾਰੇ ਦੀ ਗੱਲ ਕਰੀਏ ਤੇ ਪਹਿਲਾਂ ਅਸੀਂ ਸਾਰਨੀਆ ਦੇ ਵਿੱਚ ਦੇਖਿਆ ਕਿ ਉੱਥੇ ਇੱਕ ਸਿੱਖ ਨੌਜਵਾਨ ਗੁਰ ਅਸੀਸ ਸਿੰਘ ਦਾ ਕਤਲ ਹੋਇਆ। ਸੋ ਘਰ ਦੇ ਵਿੱਚ ਹੀ ਜੋ ਡਿਸਪਿਊਟ ਹੋਇਆ ਸੀਗਾ, ਸੋ ਨਾਲ ਰਹਿੰਦੇ ਹੋਏ ਹੋਰ ਟੈਨੈਂਟ ਵੱਲੋਂ ਚਾਕੂ ਮਾਰ ਕੇ ਗੁਰ ਅਸੀਸ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀਗਾ। ਫਿਰ ਅਸੀਂ ਬਰੈਂਪਟਨ ਦੇ ਵਿੱਚ ਦੇਖਿਆ ਕਿ ਇੱਕ ਨੌਜਵਾਨ ਜੋ ਇਹ ਹਜੇ ਕੁਝ ਸਮਾਂ ਪਹਿਲਾਂ ਹੀ, 5-6 ਮਹੀਨੇ ਪਹਿਲੇ, ਕੁਝ ਇਸ ਚੀਜ਼ ਬਾਰੇ ਕਨਫਰਮੇਸ਼ਨ ਨਹੀਂ ਆਈ ਵੀ ਗਲਤ ਆਇਡੈਂਟੀਟੀ ਹੈ ਜਾਂ ਨਹੀਂ ਹੈ, ਪਰ ਉਸ ਨੌਜਵਾਨ ਦੇ ਭਰਾ ਇਹ ਖੁਸ਼ਵੰਤਪਾਲ ਸਿੰਘ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਗਲਤ ਆਇਡੈਂਟੀਟੀ ਦੇ ਕਾਰਨ ਉਸ ਦੇ ਉੱਪਰ ਗੋਲੀਆਂ ਚੱਲੀਆਂ, ਉਸ ਦੇ ਭਰਾ ਦਾ ਕਤਲ ਹੋਇਆ। ਫਿਰ ਅਸੀਂ ਗੱਲ ਐਡਮਿੰਟਨ ਦੀ ਕਰਦੇ ਹਾਂ ਤਾਂ ਐਡਮਿੰਟਨ ਦੇ ਵਿੱਚ ਅਸੀਂ ਦੇਖਿਆ ਕਿ ਹਰਸ਼ਾਨਦੀਪ ਸਿੰਘ ਅੰਤਾਲ, ਸੋ ਇਹ ਨੌਜਵਾਨ ਹਜੇ 3 ਕੁ ਦਿਨ ਪਹਿਲਾਂ ਹੀ ਇਹ ਸਿਕਿਉਰਿਟੀ ਗਾਰਡ ਵਜੋਂ ਇਹ ਕੰਮ ਕਰਨਾ ਇਸਨੇ ਸ਼ੁਰੂ ਕੀਤਾ ਸੀਗਾ। ਐਸੇ ਇੰਟਰਨੈਸ਼ਨਲ ਸਟੂਡੈਂਟ ਹਰਸ਼ਾਨਦੀਪ ਸਿੰਘ ਅੰਤਾਲ ਇਹ ਕੈਨੇਡਾ ਦੇ ਵਿੱਚ ਆਇਆ ਸੀਗਾ। ਸੋ ਇਹ ਇਸ ਨੌਜਵਾਨ ਦਾ ਜਿਸ ਢੰਗ ਨਾਲ ਕਤਲ ਹੋਇਆ, ਇਹ ਵੀਡੀਓ ਵੀ ਸਾਹਮਣੇ ਆਈਆਂ ਨੇ ਕਿ ਇਹ ਨੌਜਵਾਨ ਕੋਈ ਉਹਦੇ ਨਾਲ ਹੱਥੋਂ ਪਾਈ ਨਹੀਂ ਸੀ ਕਰ ਰਿਹਾ, ਬਿਲਕੁਲ ਉਹਨਾਂ ਨੂੰ ਕਿਸੇ ਚੀਜ਼ ਦਾ ਵਿਰੋਧ ਨਹੀਂ ਸੀ ਕਰ ਰਿਹਾ ਤੇ ਪੌੜੀਆਂ ਚੋਂ ਥੱਲੇ ਧੱਕਾ ਦੇ ਕੇ ਮਗਰੋਂ ਗੋਲੀ ਮਾਰ ਦਿੱਤੀ ਗਈ। ਤੇ ਉਸ ਤੋਂ ਪਹਿਲਾਂ ਵੀ ਅਸੀਂ ਐਡਮਿੰਟਨ ਦੇ ਵਿੱਚ ਦੇਖਿਆ ਕਿ ਇੱਕ ਊਬਰ ਇਹ ਡਰਾਈਵਰ ਸੀਗਾ, ਸੋ ਜੋ ਕਿ ਫੂਡ ਡਿਲੀਵਰ ਕਰਨ ਆਇਆ ਸੀ, ਤਾਂ ਉਹ ਵੀ ਸਿੱਖ ਨੌਜਵਾਨ ਸੀਗਾ। ਉਸ ਦਾ ਵੀ ਇਹ ਜੋ ਇੱਕ ਛੋਟਾ ਚਾਕੂ ਹੁੰਦਾ ਆ, ਸੋ ਉਹਦੇ ਨਾਲ ਉਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਸੀਗਾ। ਤੇ ਇਸ ਤੋਂ ਇਲਾਵਾ ਜੇਕਰ ਹੋਰ ਪਿਛਾਂਹ 'ਚ ਜਾਈਏ ਤਾਂ ਹੋਰ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਘਟਨਾਵਾਂ ਆਈਆਂ ਨੇ, ਜਿਹਦੇ ਵਿੱਚ ਸਿੱਖ ਨੌਜਵਾਨਾਂ ਨੂੰ ਇਸ ਤਰੀਕੇ ਦਾ ਨਿਸ਼ਾਨਾ ਬਣਾਇਆ ਗਿਆ। ਸੋ ਹੁਣ ਇਹਦੇ ਤੇ ਕਾਫੀ ਲੀਡਰ ਬੋਲੇ ਵੀ ਨੇ। ਪੀਅਰ ਪੋਲੀਵਰ ਸਾਹਿਬ ਨੇ ਵੀ ਸਖਤ ਨਿਖੇਧੀ ਕੀਤੀ ਹੈ, ਕਹਿੰਦੇ ਵੀ ਜੋ ਕੁਝ ਹੋ ਰਿਹਾ ਇਹ ਮਾੜਾ ਹੋ ਰਿਹਾ। ਉਹਨਾਂ ਨੇ ਜਸਟਿਨ ਟਰੂਡੋ ਸਾਹਿਬ ਤੇ ਹਮਲੇ ਕੀਤੇ ਨੇ ਵੀ ਉਹਨਾਂ ਨੇ 9 ਸਾਲਾਂ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਕੈਨੇਡਾ ਦੇ ਵਿੱਚ ਬਣਾ ਦਿੱਤੇ ਨੇ। ਉਸ ਤੋਂ ਇਲਾਵਾ ਜਗਮੀਤ ਸਿੰਘ ਹੁਣਾਂ ਨੇ ਗੱਲ ਕੀਤੀ ਹੈ, ਇਹ ਪ੍ਰਭਮੀਤ ਸਿੰਘ ਸਰਕਾਰੀਆ ਹੁਣਾਂ ਨੇ ਇਸ ਮੁੱਦੇ ਤੇ ਗੱਲਬਾਤ ਕੀਤੀ ਹੈ। ਇਹ ਹੋਰ ਵੀ ਬਹੁਤ ਸਾਰੇ ਲੀਡਰ ਬੋਲੇ ਨੇ ਕਿ ਇਹ ਜੋ ਵਰਤਾਰੇ ਹੋ ਰਹੇ ਨੇ, ਇਹ ਕੋਈ ਚੰਗੀ ਗੱਲ ਨਹੀਂ ਹੈ ਤੇ ਬੜੇ ਕੰਸਰਨਿੰਗ ਇਹ ਗੱਲਾਂ ਨੇ ਕਿ ਇਸ ਢੰਗ ਦੇ ਨਾਲ ਇਹ ਸਿੱਖ ਕਮਿਊਨਿਟੀ ਨੂੰ ਕੈਨੇਡਾ ਦੇ ਵਿੱਚ ਨਫ਼ਰਤ ਦਾ, ਇਹ ਹੇਟ ਦਾ, ਇਹ ਰੇਸਿਜ਼ਮ ਦਾ ਸ਼ਿਕਾਰ ਜਿਹੜਾ ਬਣਾਇਆ ਜਾ ਰਿਹਾ। ਤੇ ਇਹ ਮੁੱਦੇ ਵਾਕਿਆ ਹੀ ਇਹ ਭਾਈਚਾਰੇ ਵਾਸਤੇ ਕਾਫੀ ਇਹ ਗੰਭੀਰ ਮੁੱਦੇ ਨੇ, ਕਿਉਂਕਿ ਦੇਖੋ, ਭਾਈਚਾਰੇ ਨੇ ਤਾਂ ਆਪਣਾ ਫਰਜ਼ ਜੋ ਹੈ ਉਹ ਇਸ ਵਾਸਤੇ ਕਾਫੀ ਵੱਡੀਆਂ ਡੋਨੇਸ਼ਨਸ ਇਕੱਠੀਆਂ ਕੀਤੀਆਂ ਨੇ ਗੋ ਫੰਡ ਦੇ ਉੱਪਰ। ਇਹ ਹਰਸ਼ਾਨਦੀਪ ਵਾਸਤੇ ਤਕਰੀਬਨ ਇਹ 1.25 ਲੱਖ ਡਾਲਰ ਦੇ ਕਰੀਬ ਜਿਹੜਾ ਆ ਉਹ ਡੇਢ ਦੋ ਦਿਨਾਂ ਦੇ ਵਿੱਚ ਇਕੱਠਾ ਕਰ ਦਿੱਤਾ ਗਿਆ। ਪਰ ਗੱਲ ਇਹ ਆ ਕਿ ਸਿਰਫ ਇਹ ਗੋ ਫੰਡ ਤੇ ਡਾਲਰ ਇਕੱਠੇ ਕਰਨ ਦੇ ਨਾਲ ਮਸਲਾ ਨਹੀਂ ਹੱਲ ਹੋਣਾ। ਇਹ ਜੋ ਨਫ਼ਰਤ ਇਹ ਸਿੱਖ ਭਾਈਚਾਰੇ ਦੇ ਖਿਲਾਫ ਚਾਹੇ ਕੁਝ ਇੱਥੇ ਦੇ ਲੋਕ ਫੈਲਾ ਰਹੇ ਨੇ, ਚਾਹੇ ਦੂਜੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਲੋਕ, ਹੋਰ ਮੁਲਕਾਂ ਦੇ ਵਿੱਚ ਬੈਠੇ ਲੋਕ ਜਾਅਲੀ ਖਾਤਿਆਂ ਰਾਹੀਂ ਇਹ ਨਫ਼ਰਤ ਫੈਲਾ ਰਹੇ ਨੇ। ਸੋ ਇਹ ਨਫ਼ਰਤ ਬੰਦ ਹੋਣੀ ਚਾਹੀਦੀ ਹੈ। ਸੋ ਇਸ ਢੰਗ ਦਾ ਵਤੀਰਾ ਬੰਦ ਹੋਣਾ ਚਾਹੀਦਾ। ਸੋ ਅਗਰ ਇਸ ਬਾਬਤ ਵੀ ਸਾਡੇ ਜੋ ਲੀਡਰ ਨੇ, ਇਹ ਚਾਹੇ ਵਿਰੋਧੀ ਨੇ, ਚਾਹੇ ਸਰਕਾਰ ਦੇ ਨੇ, ਜਾਂ ਸਾਡੇ ਆਪਣੇ ਕਮਿਊਨਿਟੀ ਦੇ ਚੁਣੇ ਹੋਏ ਜਿਹੜੇ ਲੀਡਰ ਨੇ, ਇਹਨਾਂ ਨੂੰ ਇਹ ਪਾਰਲੀਮੈਂਟ ਵਿੱਚ ਜਾ ਕੇ, ਪ੍ਰੋਵਿੰਸ਼ੀਅਲ ਪਾਰਲੀਮੈਂਟ ਜਾ ਕੇ ਇਹਨਾਂ ਮੁੱਦਿਆਂ ਤੇ ਜ਼ਰੂਰ ਇਹ ਗੱਲ ਕਰਨੀ ਚਾਹੀਦੀ ਹੈ, ਤਾਂ ਕਿ ਇੱਕ ਅਵੇਅਰਨੈਸ ਖੜੀ ਹੋਵੇ, ਤਾਂ ਇਹ ਵਰਤਾਰਾ ਅੱਗੇ ਤੋਂ ਬੰਦ ਹੋਵੇ। ਸੋ ਜੋ ਜਾਨੀ ਨੁਕਸਾਨ ਹੋਇਆ ਉਹ ਅੱਗੇ ਤੋਂ ਨਾ ਹੋਵੇ। ਸੋ ਇਸ ਬਾਬਤ ਸਭ ਨੂੰ ਰਲ ਮਿਲ ਕੇ ਇਸ ਪਾਸੇ ਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ।
ਜੀ ਪਦਿਆਣਾ ਸਾਹਿਬ, ਬਹੁਤ ਵਧੀਆ ਢੰਗ ਨਾਲ ਤੁਸੀਂ ਕਿਹਾ, ਪਰ House of Common, provincial parliament, ਇੱਥੇ ਤਾਂ ਘੁੰਗਣੀਆਂ ਪਾ ਕੇ ਬਹਿ ਜਾਂਦੇ ਨੇ ਜੀ ਆਪਣੇ ਮੂੰਹਾਂ ਦੇ ਅੰਦਰ। ਇਹਨਾਂ ਨੂੰ ਤਾਂ ਫੰਡ ਰੇਜ਼ ਦੇ ਉੱਤੇ ਜ਼ੋਰ ਲੱਗਿਆ ਰਹਿੰਦਾ, ਉਹਦੇ ਲਈ ਫੰਡ ਰੇਜ਼ ਆ, ਉਹਦੇ ਲਈ, ਉਹਦੇ ਲਈ, ਕਿਤੇ ਧੀਆਂ ਪੁੱਤਰ ਵਾਂਝੇ ਨਾ ਰਹਿ ਜਾਣ ਕਿਸੇ ਚੀਜ਼ੋਂ। ਚਲੋ ਕੋਈ ਗੱਲ ਨਹੀਂ, ਹਾਂਜੀ, ਤੇ ਜਿਉਂਦੇ ਵਸਦੇ ਰਹਿਣ ਉਹ ਲੋਕ ਜਿਹੜੇ ਦਸਾਂ ਨੌਹਾਂ ਦੀਆਂ ਮਿਹਨਤਾਂ ਦੇ ਨਾਲ ਆਪਣੇ ਪਰਿਵਾਰ ਨੂੰ ਇੱਥੇ ਪਾਲਦੇ ਨੇ, ਪਰ ਜਿਹੜੀਆਂ ਬੋਲੀਆਂ ਸਰਕਾਰਾਂ ਨੇ ਉਹਨਾਂ ਦੇ ਕੰਨਾਂ ਤੱਕ ਆਵਾਜ਼ ਜ਼ਰੂਰ ਪਹੁੰਚਣੀ ਚਾਹੀਦੀ ਹੈ, ਉਹਦਾ ਮਾਧਿਅਮ ਕੋਈ ਵੀ ਹੋ ਸਕਦਾ ਹੈਗਾ। ਸੋ ਬਦਿਆਣਾ ਸਾਹਿਬ, ਅਗਲੀ ਖਬਰ ਸ਼ਾਇਦ ਇਹਨਾਂ ਦੇ ਕੰਮ ਇਹ ਵੀ ਕਹਿੰਦੇ ਹੋਣੇ ਆ ਵੀ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਨਹੀਂ ਪਹੁੰਚਦੀ, ਉਹ ਹੈਗੀ ਹੈ ਕੈਨੇਡਾ ਪੋਸਟ, ਜਿਹਨੂੰ ਲੈ ਕੇ ਆਮ ਜਨਜੀਵਨ ਬੜਾ ਪ੍ਰਭਾਵਿਤ ਹੋਇਆ ਜੀ ਇਸ ਚੀਜ਼ ਦੇ ਨਾਲ। ਜੀ ਬਦਿਆਣਾ ਸਾਹਿਬ।
ਦੇਖੋ, ਕੈਨੇਡਾ ਪੋਸਟ ਦੀ ਗੱਲ ਕਰੀਏ ਤਾਂ ਇਹ 25 ਦਿਨ ਹੋ ਗਏ ਨੇ ਤੇ ਉਹਨਾਂ ਦੀ ਸਟ੍ਰਾਈਕ ਚੱਲ ਰਹੀ ਹੈ। ਸੋ ਕੋਈ ਵੀ ਸਟ੍ਰਾਈਕ ਹਾਲੇ ਤੱਕ ਕਿਸੇ ਵੀ ਹਿੱਸੇ ਤੇ ਗੱਲਬਾਤ ਨਹੀਂ ਪਹੁੰਚੀ ਹੈ। ਤਾਂ ਹੁਣ ਇਹਦੇ ਵਿੱਚ ਜੋ ਕੱਲ ਹੋਰ ਅਪਡੇਟ ਇਸ ਬਾਬਤ ਆਈ ਹੈ, ਸੋ ਕਰਾਊਨ ਕਾਰਪੋਰੇਸ਼ਨ ਨੇ ਇਸ ਬਾਬਤ ਕਿਹਾ ਆ ਕਿ ਜੋ Canadian Union of Postal Workers ਦੀ ਜੋ ਯੂਨੀਅਨ ਬਣੀ ਹੈ CUPW, ਕਹਿੰਦੇ ਵੀ ਜੋ ਲੇਟੈਸਟ ਉਹਨਾਂ ਵੱਲੋਂ ਆਫਰ ਭੇਜੇ ਗਏ ਨੇ ਨੈਗੋਸ਼ੀਏਸ਼ਨ ਵਾਸਤੇ, ਕਹਿੰਦੇ ਵੀ ਉਹ ਇਹੋ ਜਿਹੇ ਆਫਰਸ ਨੇ ਕਿ ਜੋ ਅਸੀਂ ਆਫਰ ਕਰ ਰਹੇ ਹਾਂ ਉਹਨਾਂ ਨੂੰ ਤੇ ਜੋ ਉਹ ਸਾਡੇ ਤੋਂ ਮੰਗ ਰਹੇ ਨੇ, ਤੇ ਉਹਦੇ ਵਿੱਚ ਇਹ ਨਵੇਂ ਆਫਰਸ ਦੇ ਨਾਲ ਵੀ ਗੈਪ ਇਹ ਬਹੁਤ ਕਹਿੰਦੇ ਵੱਡਾ ਹੋ ਗਿਆ ਆ। ਸੋ ਗੈਪ ਕਹਿੰਦੇ ਇੰਨਾ ਵਧਣ ਕਾਰਨ ਕਿ ਸਾਨੂੰ ਲੱਗ ਨਹੀਂ ਰਿਹਾ ਕਿ ਨੇੜੇ ਭਵਿੱਖ ਦੇ ਵਿੱਚ ਕੋਈ ਜਲਦ ਹੀ, ਮਤਲਬ ਇੱਕ ਅੱਧੇ ਦਿਨ ਦੇ ਵਿੱਚ, 2-4 ਦਿਨਾਂ ਦੇ ਵਿੱਚ ਕੋਈ ਨੈਗੋਸ਼ੀਏਸ਼ਨ ਹੋ ਸਕਦੀ ਹੈ। ਸੋ ਉਹਨਾਂ ਨੇ ਕਾਫੀ ਆਪਣੀ ਜਿਹੜੀ ਆ ਇਹਦੇ ਵਿੱਚ ਜਿਹੜਾ ਆ ਇਹ ਡਿਸਅਪੁਆਇੰਟਮੈਂਟ ਹੈ, ਸੋ ਉਹ ਉਹਨਾਂ ਨੇ ਜ਼ਾਹਿਰ ਕੀਤੀ ਹੈ। ਕਹਿੰਦੇ ਵੀ ਇਹ ਪਹਿਲਾਂ ਹੀ ਕਾਫੀ ਲੋਕ ਪਰੇਸ਼ਾਨ ਨੇ ਵੀ ਹੁਣ ਹੋ ਗਏ ਵੀ ਕੋਈ ਸਿਰ ਪੈਰ ਇਹਦਾ ਜਿਹੜਾ ਆ ਕਿਤੇ ਵੀ ਜਿਹੜਾ ਆ ਨਹੀਂ ਲੱਗ ਰਿਹਾ, ਤੇ ਜੇ ਉਹ ਨਵੇਂ ਆਫਰ ਵੀ ਯੂਨੀਅਨ ਭੇਜ ਰਹੀ ਹੈ, ਉਹ ਆਫਰ ਵੀ ਕਹਿੰਦੇ ਇਹੋ ਜਿਹੇ ਆ ਕਿ ਉਹਨਾਂ ਦੇ ਉੱਪਰ ਨੈਗੋਸ਼ੀਏਸ਼ਨ ਕਰ ਸਕਣੀ ਬਹੁਤ ਮੁਸ਼ਕਲ ਹੈ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ, ਯੂਨੀਅਨ ਨੂੰ ਕੁਝ ਇਸ ਤਰੀਕੇ ਦਾ ਕਹਿੰਦੇ ਲਚਕੀਲਾ ਰਵੱਈਆ ਅਪਣਾਉਣ ਦੀ ਲੋੜ ਹੈ, ਸੋ ਜਿਹਦੇ ਨਾਲ ਇਹ ਸਟ੍ਰਾਈਕ ਜਿਹੜੀ ਆ ਇਹ ਖਤਮ ਹੋ ਸਕੇ, ਆਮ ਲੋਕਾਂ ਨੂੰ ਰਾਹਤ ਮਿਲ ਸਕੇ। ਕਿਉਂਕਿ ਮੈਂ ਪਹਿਲਾਂ ਵੀ ਇਸ ਬਾਬਤ ਗੱਲ ਕੀਤੀ ਸੀ ਕਿ ਲੋਕ ਚਾਹੁੰਦੇ ਨੇ ਕਿ ਫੈਡਰਲ ਸਰਕਾਰ ਇਹਦੇ ਵਿੱਚ ਦਖਲ ਦੇਵੇ, ਧੱਕੇ ਦੇ ਨਾਲ ਇਸ ਸਟ੍ਰਾਈਕ ਨੂੰ ਖਤਮ ਕੀਤਾ ਜਾਵੇ, ਪਰ ਇਹਦੇ ਵਿੱਚ ਸਟਿਲ ਜੋ ਨੈਗੋਸ਼ੀਏਸ਼ਨ ਤਾਂ ਹੀ ਕਾਮਯਾਬ ਹੋ ਸਕਦੀਆਂ ਅਗਰ ਇਹਦੇ ਵਿੱਚ ਯੂਨੀਅਨ ਹੈ ਜਾਂ ਕਰਾਊਨ ਕਾਰਪੋਰੇਸ਼ਨ ਹੈ, ਕੋਈ ਇਸ ਤਰੀਕੇ ਦਾ ਰਵੱਈਆ ਅਪਣਾਉਣ ਜਿਹਦੇ ਨਾਲ ਇਹ ਨੈਗੋਸ਼ੀਏਸ਼ਨ ਜਿਹੜੀ ਆ ਸੰਭਵ ਹੋ ਸਕੇ। ਪਰ ਦੋਵੇਂ ਧਿਰਾਂ ਜਿਸ ਤਰੀਕੇ ਨਾਲ ਅੜੀਆਂ ਹੋਈਆਂ ਨੇ ਆਪਣੇ ਰੁੱਖ ਤੇ, ਸੋ ਲੱਗ ਨਹੀਂ ਰਿਹਾ ਕਿ ਨੇੜੇ ਭਵਿੱਖ ਦੇ ਵਿੱਚ ਇਸ ਦਾ ਕੋਈ ਵੀ ਹੱਲ ਜਿਹੜਾ ਆ ਹੋ ਸਕਦਾ। ਸੋ ਲੱਗਦਾ ਹੈ ਹੋਰ ਲੰਬੀ ਇਹ ਸਟ੍ਰਾਈਕ ਜਿਹੜੀ ਆ ਚੱਲ ਸਕਦੀ ਆ। ਸੋ ਇਹਦੇ ਨਾਲ ਪਿੰਦਰ ਜੀ ਹੁਣ ਗੱਲ ਇਹ ਬਰੈਂਪਟਨ ਦੀ ਕਰਦੇ ਆ ਕਿ ਬਰੈਂਪਟਨ ਦੇ ਵਿੱਚ ਜੋ ਬਰੈਂਪਟਨ ਕੌਂਸਲ ਹੈ, ਸੋ ਉਹਨਾਂ ਦੇ ਜੋ ਬਹੁਤ ਸਾਰੇ ਇਨਸੀਡੈਂਟਸ ਬਰੈਂਪਟਨ ਦੇ ਵਿੱਚ ਹੋ ਰਹੇ ਨੇ, ਰੋਡ ਕਲੀਜ਼ਨਸ ਹੋ ਰਹੇ ਨੇ, ਸੋ ਉਹਨਾਂ ਬਾਬਤ ਉਹਨਾਂ ਦੇ ਕੀ ਅੰਕੜੇ ਨੇ ਤੇ ਕੀ ਉਹਨਾਂ ਨੇ ਉਸ ਬਾਬਤ ਕਾਰਵਾਈਆਂ ਕੀਤੀਆਂ ਨੇ। ਸੋ ਜੋ ਬਰੈਂਪਟਨ ਸਿਟੀ ਕੌਂਸਲ ਦੇ ਹਵਾਲੇ ਦੇ ਨਾਲ ਜੋ ਇਹ ਕੌਂਸਲ ਨੇ ਰੋਸਟੋ, ਸੋ ਉਹਨਾਂ ਵੱਲੋਂ ਜੋ ਅੰਕੜੇ ਪੇਸ਼ ਕੀਤੇ ਗਏ ਨੇ, ਉਹ ਦੱਸ ਰਹੇ ਨੇ ਕਿ ਹਰ ਰੋਜ਼ ਬਰੈਂਪਟਨ ਦੇ ਵਿੱਚ ਐਵਰੇਜ 47 ਕ੍ਰੈਸ਼ਿਸ ਕਹਿੰਦੇ ਹੋ ਰਹੀਆਂ ਨੇ। ਸੋ ਦੇਖੋ, ਬਰੈਂਪਟਨ ਦੇ ਵਿੱਚ ਕੌਂਸਲਰ ਰੋਵੈਨਾ ਸੈਂਟੋਸ ਕਹਿ ਰਹੇ ਨੇ ਕਿ 47 ਐਵਰੇਜ ਕ੍ਰੈਸ਼ਿਸ ਜਿਹੜੇ ਨੇ, ਰੋਡ ਕਲੀਜ਼ਨ ਨੇ, ਹਰ ਰੋਜ਼ ਹੋ ਰਹੇ ਨੇ, 47। ਸੋ 47 ਰੋਡ ਕਲੀਜ਼ਨ ਬਰੈਂਪਟਨ ਦੇ ਵਿੱਚ ਹਰ ਰੋਜ਼ ਹੋਣੇ, ਇਹ ਕੋਈ ਛੋਟੇ ਅੰਕੜੇ ਨਹੀਂ ਆ। ਤੇ ਉਹਨਾਂ ਨੇ ਦੱਸਿਆ ਕਿ 2024 ਦੇ ਵਿੱਚ ਹੁਣ ਤੱਕ, ਅਜੇ 2024 ਖਤਮ ਨਹੀਂ ਹੋ ਗਿਆ, 16,000 ਤੋਂ ਵਧੇਰੇ ਇਨਸੀਡੈਂਟ ਹੋ ਚੁੱਕੇ ਨੇ। ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਕਿੰਨੇ ਮਾੜੇ ਹਾਲਾਤ ਇਸ ਸਮੇਂ ਬਰੈਂਪਟਨ ਦੇ ਵਿੱਚ ਬਣੇ ਹੋਏ ਨੇ। ਤਾਂ ਇਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਹਨਾਂ ਸਥਿਤੀਆਂ ਨੂੰ ਕਾਬੂ ਦੇ ਵਿੱਚ ਰੱਖਣ ਵਾਸਤੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਨਵੇਂ ਸੇਫਟੀ ਜ਼ੋਨਸ ਬਣਾਏ ਗਏ ਨੇ, ਤੇ ਉਹਨਾਂ ਨੇ ਦੱਸਿਆ ਵੀ ਇਹ ਕਾਫੀ ਵੱਡੀ ਤਾਦਾਦ ਦੇ ਵਿੱਚ ਇੱਥੇ ਇਹ ਸੇਫਟੀ ਜ਼ੋਨਸ ਬਣਾ ਕੇ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਉਹਨਾਂ ਨੇ ਕਿਹਾ ਵੀ ਵੱਖ-ਵੱਖ ਜਗ੍ਹਾ ਤੇ ਸਪੀਡ ਕੈਮਰੇ ਜਿਹੜੇ ਨੇ ਉਹ ਬਰੈਂਪਟਨ ਦੇ ਵਿੱਚ ਲਗਾਏ ਗਏ ਨੇ ਤਾਂ ਕਿ ਇਹਨਾਂ ਇਹ ਕਲੀਜ਼ਨ ਨੂੰ ਘਟਾਇਆ ਜਾ ਸਕੇ, ਇਹਨਾਂ ਗਿਣਤੀ ਨੂੰ ਜਿਹੜਾ ਘਟਾਇਆ ਜਾ ਸਕੇ। ਪਰ ਓਵਰਆਲ ਜੇਕਰ ਦੱਸੀਏ ਤੇ ਜੋ ਉਹਨਾਂ ਨੇ 47 ਦੀ ਐਵਰੇਜ ਹਰ ਰੋਜ਼ ਦੀ ਦਿੱਤੀ ਹੈ, ਸੋ ਕਾਫੀ ਇਹ ਕੰਸਰਨਿੰਗ ਨੇ। ਤਾਂ ਉਹਨਾਂ ਨੇ ਦੱਸਿਆ ਵੀ 180 ਤੋਂ ਵਧੇਰੇ ਕਮਿਊਨਿਟੀ ਸੇਫਟੀ ਜ਼ੋਨਸ ਜਿਹੜੇ ਨੇ, ਜਿੱਥੇ ਹਾਈਅਰ ਫਾਈਨਸ ਹੁੰਦੇ ਨੇ ਸਪੀਡਿੰਗ ਵਾਸਤੇ, ਉਹ ਬਰੈਂਪਟਨ ਦੇ ਵਿੱਚ ਬਣਾਏ ਗਏ ਨੇ। ਸੋ ਇਹਨਾਂ ਤੋਂ ਬਾਅਦ ਕੀ ਇਹ ਚੀਜ਼ਾਂ ਦੇ ਕੋਈ ਠੱਲ ਪਵੇਗੀ ਜਾਂ ਇਹ ਰੋਡ ਇਨਸੀਡੈਂਟ ਇਸੇ ਢੰਗ ਨਾਲ ਹੁੰਦੇ ਰਹਿਣਗੇ, ਇਹ ਹੁਣ ਇਹ ਵੱਖਰਾ ਵਿਸ਼ਾ ਜਿਹੜਾ ਬਣਿਆ ਹੋਇਆ। ਤੇ ਅੰਤ ਦੇ ਵਿੱਚ ਭਿੰਦਰ ਜੀ ਗੱਲ ਕਰਦੇ ਆ ਰਸ਼ੀਆ ਦੀ। ਸੋ ਰਸ਼ੀਆ ਨੇ ਇਹ ਸੀਰੀਆ ਦੇ ਵਿੱਚ ਜੋ ਤਖਤਾ ਪਲਟ ਹੋਇਆ, ਸੋ ਸੀਰੀਆ ਦੇ ਤਖਤਾ ਪਲਟ ਹੋਣ ਤੋਂ ਬਾਅਦ ਜੋ ਉੱਥੇ ਦੇ ਰਾਸ਼ਟਰਪਤੀ ਬਸ਼ਰ ਅਲ ਅਸਦ ਜੋ ਉੱਥੋਂ ਭਗੌੜੇ ਹੋ ਗਏ ਨੇ, ਮੁਲਕ ਛੱਡ ਕੇ ਭੱਜ ਗਏ ਨੇ, ਸੋ ਉਹਨਾਂ ਬਾਰੇ ਉਹਨਾਂ ਨੇ ਕਨਫਰਮ ਕੀਤਾ ਆ ਕਿ ਉਹਨਾਂ ਨੂੰ ਰੂਸ ਦੇ ਵਿੱਚ ਰਾਜਨੀਤਿਕ ਸ਼ਰਨ ਦੇ ਦਿੱਤੀ ਗਈ ਹੈ। ਕਿਉਂਕਿ ਰਾਸ਼ਟਰਪਤੀ ਬਸ਼ਰ ਅਲ ਅਸਦ ਦੀ ਗੱਲ ਕਰੀਏ ਜਾਂ ਅਸਦ ਪਰਿਵਾਰ ਦੀ ਗੱਲ ਕਰੀਏ, ਪਿਛਲੇ ਕਈ ਦਹਾਕਿਆਂ ਤੋਂ ਇਹ ਸੀਰੀਆ ਨੂੰ ਕੰਟਰੋਲ ਕਰ ਰਹੇ ਸੀਗੇ। ਰਸ਼ੀਆ ਦੀ, ਈਰਾਨ ਦੀ ਇਹਨਾਂ ਨੂੰ ਪੂਰੀ ਸਪੋਰਟ ਸੀਗੀ, ਪਰ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਸ ਢੰਗ ਨਾਲ ਉੱਥੇ ਜੋ ਵਿਦਰੋਹੀ ਨੇ ਉਹਨਾਂ ਨੇ ਉੱਥੇ ਤਖਤਾ ਪਲਟਾ, ਕਿਉਂਕਿ ਵਿਦਰੋਹੀਆਂ ਦੀ ਗੱਲ ਕਰੀਏ ਤਾਂ ਅਲ ਕਾਇਦਾ ਦੇ ਨਾਲ ਸੰਬੰਧਿਤ ਜੋ ਸਾਬਕਾ ਸਹਿਯੋਗੀ ਨੇ ਹਯਾਤ ਅਲ ਤਹਿਰੀਰ ਅਲ ਸ਼ਾਮ, ਇਹ ਜਿਨ੍ਹਾਂ ਦੇ ਗਰੁੱਪ ਨੂੰ HTS ਵੀ ਕਿਹਾ ਜਾਂਦਾ, ਸੋ ਉਹਨਾਂ ਨੇ ਦਮਿਸ਼ਕ ਜਿਹੜਾ ਪਹੁੰਚ ਕੇ ਜਿਹੜਾ ਇਹ ਸ਼ਹਿਰ ਦੇ ਉੱਪਰ ਕਬਜ਼ਾ ਕੀਤਾ, ਇਹਨਾਂ ਨੂੰ ਉੱਥੋਂ ਭਜਾ ਦਿੱਤਾ। ਪਿਛਲੇ 14 ਸਾਲਾਂ ਤੋਂ ਜੋ ਘਰੇਲੂ ਯੁੱਧ ਚੱਲ ਰਿਹਾ ਸੀਗਾ, ਸੋ ਉਹਦੇ ਵਿੱਚ ਅਸਾਦ ਹੋਣਾਂ ਨੂੰ ਪਛਾੜ ਦਿੱਤਾ ਆ। ਸੋ ਇੱਥੇ ਬਹੁਤ ਸਾਰੀਆਂ ਵੱਡੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਕਿ ਦੇਖੋ, ਪਹਿਲਾਂ ਹਮਾਸ ਵੱਲੋਂ ਕਾਰਵਾਈ ਕੀਤੀ ਜਾਣੀ, ਹੁਣ ਇਹ ਵੀ ਪੋਸੀਬਿਲਿਟੀਆਂ ਸਾਹਮਣੇ ਆ ਰਹੀਆਂ ਵੀ ਅਮਰੀਕਾ ਦੀ ਡੀਪ ਸਟੇਟ ਨੇ ਹੀ ਹਮਾਸ ਨੂੰ ਇਹ ਸਭ ਕੁਝ ਕਰਨ ਵਾਸਤੇ ਇੱਕ ਤਰੀਕੇ ਨਾਲ ਇੱਕ ਖੁੱਲ੍ਹਾ ਮੈਦਾਨ ਛੱਡ ਦਿੱਤਾ ਕਿ ਪਹਿਲਾਂ ਹਮਾਸ ਇਹ ਕਾਰਵਾਈ ਕਰੇ, ਫਿਰ ਇਜ਼ਰਾਈਲ ਬਦਲੇ ਦੇ ਵਿੱਚ ਇਸ ਤਰੀਕੇ ਦੀ ਕਾਰਵਾਈ ਕਰੇ। ਲਿਬਨਾਨ ਦੇ ਵਿੱਚ ਤਕਰੀਬਨ ਖਤਮ ਕਰ ਦਿੱਤਾ, ਹਮਾਸ ਦੀ ਸਾਰੀ ਵੱਡੀ ਲੀਡਰਸ਼ਿਪ ਮਾਰ ਦਿੱਤੀ। ਤੇ ਉਸ ਤੋਂ ਇਲਾਵਾ ਉਹਨਾਂ ਨੇ ਜਿੰਨੇ ਵੀ ਇੱਕ ਤਰੀਕੇ ਦੇ ਨਾਲ ਜਿਹੜੇ ਚੈਨਲ ਸੀਗੇ ਜਿਹਦੇ ਥਰੂ ਹਮਾਸ ਨੂੰ ਜਾਂ ਹਿਜ਼ਬੁੱਲਾ ਵਰਗਿਆਂ ਨੂੰ ਜਿਹੜੇ ਫੰਡ ਆਉਂਦੇ ਸੀ, ਹਥਿਆਰ ਆਉਂਦੇ ਸੀ, ਉਹ ਖਤਮ ਕਰਨ ਦਾ ਉਹਨਾਂ ਨੇ ਜਿੰਨੇ ਵੀ ਰਾਹ ਸੀਗੇ ਤਕਰੀਬਨ ਸਾਰੇ ਉਹਨਾਂ ਨੇ ਖਤਮ ਕਰ ਦਿੱਤੇ, ਕਿਉਂਕਿ ਸੀਰੀਆ ਦੇ ਥਰੂ ਵੀ ਬਹੁਤ ਸਾਰੀ ਮਦਦ ਈਰਾਨ ਇਹ ਸਿੱਧੇ ਸਿੱਧੇ ਢੰਗ ਦੇ ਨਾਲ ਇਹਨਾਂ ਦੋਹਾਂ ਨੂੰ ਦੇ ਰਿਹਾ ਸੀਗਾ। ਸੋ ਇੱਕ ਢੰਗ ਦੇ ਨਾਲ ਉਹਨਾਂ ਨੇ ਇੱਥੇ ਵੀ ਜੋ ਰਸ਼ੀਆ ਸੀਗਾ ਜਾਂ ਰਸ਼ੀਆ ਦਾ ਜੋ ਸਪਾਂਸਰ ਇੱਕ ਰਾਜ ਚੱਲ ਰਿਹਾ ਸੀਗਾ, ਸੋ ਉਸ ਨੂੰ ਖਤਮ ਕੀਤਾ ਆ। ਸੋ ਇਹ ਵੀ ਗੱਲਾਂ ਨੇ ਵੀ ਕਿਤੇ ਨਾ ਕਿਤੇ ਆਪਸ ਦੇ ਵਿੱਚ ਸਹਿਮਤੀ ਬਣੀ ਵੀ ਹੋ ਸਕਦੀ ਹੈ ਕਿ ਯੂਕਰੇਨ ਦੇ ਵਿੱਚ ਜੋ ਇਲਾਕਾ ਰਸ਼ੀਆ ਨੇ ਜਿੱਤ ਲਿਆ ਆ ਵੀ ਉਹ ਰਸ਼ੀਆ ਨੂੰ ਦੇ ਦਿੱਤਾ ਜਾਵੇ ਤੇ ਦੂਜੇ ਪਾਸੇ ਸੀਰੀਆ ਦੇ ਵਿੱਚ ਰਸ਼ੀਆ ਨੂੰ ਪੂਰੀ ਤਰੀਕੇ ਨਾਲ ਖਦੇੜ ਦਿੱਤਾ ਜਾਵੇ। ਸੋ ਇਹ ਬਹੁਤ ਸਾਰੀਆਂ ਗੱਲਾਂ ਬਾਤਾਂ, ਬਹੁਤ ਸਾਰੀਆਂ ਥਿਊਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਰ ਇੱਥੇ ਇਹ ਗੱਲ ਹੈ ਵੀ ਜਿਹੜੇ ਵਿਦਰੋਹੀ ਨੇ, ਜਿਹੜੇ ਕਿਸੇ ਸਮੇਂ ISIS ਦੇ ਨਾਲ ਵੀ ਜੁੜੇ ਰਹੇ ਨੇ, ਅਲ ਕਾਇਦਾ ਦੇ ਨਾਲ ਵੀ ਜੁੜੇ ਰਹੇ ਨੇ, ਤੇ ਜਿਨ੍ਹਾਂ ਨੂੰ ਅਮਰੀਕਾ ਕਿਸੇ ਸਮੇਂ ਆਪਣੇ ਸਭ ਤੋਂ ਵੱਡੇ ਦੁਸ਼ਮਣ ਗਰਦਾਨਦਾ ਰਿਹਾ, ਅੱਜ ਉਹਨਾਂ ਹੀ ਗਰੋਹਾਂ ਨੂੰ ਸਿੱਧੇ ਸਿੱਧੇ ਢੰਗ ਦੇ ਨਾਲ ਮਦਦ ਕਰਕੇ ਉੱਥੇ ਸ਼ਾਸਨ ਦੇ ਉੱਪਰ ਬਿਠਾ ਦਿੱਤਾ ਆ। ਸੋ ਇਹ ਜੀਓ ਪੋਲਿਟਿਕਸ ਕਿਸੇ ਸਮੇਂ ਵੀ ਕਿਸੇ ਵੀ ਢੰਗ ਨਾਲ ਬਦਲ ਜਾਂਦੀ ਹੈ। ਸੋ ਹੁਣ ਜੋ ਬਚੇ ਖੁਚੇ ਵੀ ਟਿਕਾਣੇ ਨੇ ਫੌਜੀ ਜੋ ਹਥਿਆਰ ਜਾਂ ਹੋਰ ਇਸ ਸੰਬੰਧਿਤ ਟਿਕਾਣੇ ਨੇ, ਉਹਦੇ ਉੱਪਰ ਵੀ ਇਜ਼ਰਾਈਲ ਹਮਲੇ ਕਰ ਰਿਹਾ ਕਿ ਤਾਂ ਕਿ ਕੱਲ੍ਹ ਨੂੰ ਇਹ ਨਾ ਹੋਣ ਕਿ ਵਿਦਰੋਹੀ ਜਿਹੜੇ ਨੇ ਇਹ ਦੁਬਾਰਾ ਉਹਨਾਂ ਦੇ ਖਿਲਾਫ ਹੋ ਜਾਣ। ਸੋ ਉਹਨਾਂ ਵਾਸਤੇ ਵੀ ਕੋਈ ਚੀਜ਼ ਜਿਹੜੀ ਆ ਕਿਸੇ ਵੀ ਤਰੀਕੇ ਦੀ ਜਿਹੜੀ ਫੌਜੀ ਮਦਦ ਉੱਥੇ ਬਚੀ ਹੋਈ ਆ, ਸੋ ਉਹਨੂੰ ਵੀ ਖਤਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਸੋ ਇਹ ਬਹੁਤ ਤੇਜ਼ੀ ਦੇ ਨਾਲ ਇਸ ਖਿੱਤੇ ਦੇ ਵਿੱਚ ਜੀਓ ਪੋਲਿਟਿਕਸ ਪਿਛਲੇ ਦਿਨਾਂ ਦੇ ਵਿੱਚ ਬਦਲੀ ਹੈ।
ਬਹੁਤ ਬਹੁਤ ਧੰਨਵਾਦ ਪਲਾਨ ਸਾਹਿਬ, ਪੂਰੀਆਂ ਖਬਰਾਂ ਡਿਟੇਲ ਦੇ ਵਿੱਚ ਸਾਂਝੀਆਂ ਕੀਤੀਆਂ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਬਹੁਤ।